ਦੁਨੀਆ ਭਰ ਵਿੱਚ ਵਸਦੇ ਸਮੂਹ ਖਾਲਸਾ ਪੰਥ ਅਤੇ ਪੰਜਾਬੀਆਂ ਨੂੰ ਮੇਰੇ ਵੱਲੋਂ ਦਰਜਾ ਬਦਰਜਾ ਪ੍ਰਣਾਮ, ਸਤਿਕਾਰ, ਦੁਆ ਸਲਾਮ ਕਰਦਿਆਂ ਗੁਰੂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀ ਚੈਨਲ ਦਾ ਐਂਕਰ ਗੱਲ ਕਰ ਰਿਹਾ ਸੀ ਕਪਿਲ ਸ਼ਰਮਾ ਦੇ ਕੈਫੇ ਉੱਤੇ ਕੀਤੀ ਗਈ ਗੋਲਾਬਾਰੀ ਸੰਬੰਧੀ। ਇੱਕ ਧਿਰ ਕਹਿੰਦੀ ਹੈ ਕਿ ਕਪਿਲ ਸ਼ਰਮਾ ਸਿੱਖਾਂ ਦੇ ਖਿਲਾਫ ਸੀ, ਇਸ ਕਰਕੇ ਇਹ ਹੋਇਆ। ਦੂਜੀ ਧਿਰ ਕਹਿੰਦੀ ਹੈ ਨਹੀਂ, ਕਪਿਲ ਸ਼ਰਮਾ ਤਾਂ ਸਿੱਖਾਂ ਦੇ ਖਿਲਾਫ ਨਹੀਂ ਸੀ। ਤੀਜੀ ਧਿਰ ਕਹਿੰਦੀ ਹੈ ਨਹੀਂ, ਇਹ ਗੱਲ ਨਹੀਂ, ਇੱਥੇ ਪੰਜਾਬ ਵਿੱਚ ਵੀ ਇਹੋ ਮਾਹੌਲ ਹੈ ਤੇ ਪੰਜਾਬੀ canada 'ਚ ਵੀ ਰਹਿੰਦੇ ਹਨ, ਉੱਥੇ ਵੀ ਇਹੀ ਮਾਹੌਲ ਹੈ। ਜੇ ਇਹ ਪੱਤਰਕਾਰ ਕਿਤੇ ਮੇਰੇ ਸਾਹਮਣੇ ਬੈਠਾ ਹੁੰਦਾ ਨਾ, ਪਤਾ ਨਹੀਂ ਮੈਂ ਇਹਦੇ ਨਾਲ ਕੀ ਸਲੂਕ ਕਰਦਾ। ਪਹਿਲਾ ਸਲੂਕ ਤੇ ਇਹੀ ਕਿ ਇਹਦਾ ਪੱਤਰਕਾਰੀ ਦਾ ਲਾਇਸੈਂਸ ਜੇ ਮੇਰੇ ਹੱਥ 'ਚ ਹੁੰਦਾ, ਮੈਂ ਜ਼ਬਤ ਕਰ ਲੈਣਾ ਸੀ। ਤੁਸੀਂ ਚੈਨਲਾਂ ਦੇ ਉੱਤੇ ਝੂਠ ਬੋਲਣ ਲਈ ਤੇ ਭਾਰਤੀ ਸਰਕਾਰ ਦੇ ਤੰਤਰ ਦੇ ਬ੍ਰਿਤਾਂਤ ਨੂੰ ਫੈਲਾਉਣ ਵਾਸਤੇ ਬੈਠੇ ਹੋ। ਬੋਲਦੇ ਪੰਜਾਬੀ ਹੋ, ਨਾਮ ਨਾਲ ਤੁਹਾਡੇ ਪਿੱਛੇ ਸਿੰਘ ਲੱਗਾ ਹੋਇਆ। ਤੀਜੀ ਧਿਰ ਨਹੀਂ, ਪਹਿਲੀ ਧਿਰ ਦਾ ਨਾਂ ਲੈਂਦਿਆਂ ਤੁਹਾਡੀ ਜ਼ਬਾਨ ਥਥਲਾਉਂਦੀ ਹੈ। ਉਹ ਪਹਿਲੀ ਧਿਰ ਪਤਾ ਕਿਹੜੀ ਹੈ? ਜੋ ਪੰਜਾਬ ਦੀ ਆਜ਼ਾਦੀ ਲਈ ਰੈਫਰੈਂਡਮ ਕਰਵਾ ਰਹੀ ਹੈ ਕਿ khalistan ਸਥਾਪਿਤ ਹੋ ਸਕੇ। ਉਸ ਧਿਰ ਬਾਰੇ ਮੈਂ ਕਹਿ ਦਿੰਦਾ, ਉਸ ਧਿਰ ਦਾ ਕਹਿਣਾ, ਉਸ ਧਿਰ ਦਾ ਅਫੀਸ਼ੀਅਲੀ ਕਹਿਣਾ, ਇਹ ਕੰਮ ਭਾਰਤੀ ਏਜੰਸੀਆਂ ਦਾ ਜੋ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੀ ਹੈ, ਜੋ ਪਿਛਲੇ ਅਠੱਤਰਾਂ ਸਾਲਾਂ ਤੋਂ ਸਿੱਖਾਂ ਨੂੰ ਬਦਨਾਮ ਕਰਦੀ ਆਈ ਹੈ। ਉਹ ਸਰਕਾਰ ਜਿਹੜੀ ਆਜ਼ਾਦ ਹੋਣ ਤੋਂ ਠੀਕ ਇੱਕ ਸਾਲ ਬਾਅਦ ਸਿੱਖਾਂ ਨੂੰ ਕਹਿੰਦੀ ਹੈ ਜਰਾਇਮ ਪੇਸ਼ਾ ਨੇ। ਤੁਸੀਂ ਖਾਂਦੇ ਪੰਜਾਬ ਦਾ ਹੋ, ਤੁਸੀਂ ਬੋਲਦੇ ਪੰਜਾਬੀ ਹੋ, ਤੁਹਾਡੇ ਨਾਮ ਦੇ ਪਿੱਛੇ ਸਿੰਘ ਲੱਗਾ ਹੈ। ਮੈਂ ਆਪਣੇ ਲੋਕਾਂ ਨੂੰ ਕਹਿੰਦਾ, ਸਾਡੀ ਮਜਬੂਰੀ ਹੁੰਦੀ ਅਸੀਂ ਕਿਸੇ ਦਾ ਨਾਂ ਨਹੀਂ ਚੈਨਲ ਦਾ ਲੈ ਸਕਦੇ। ਤੁਸੀਂ ਇਹੋ ਜਿਹੇ ਲੋਕਾਂ ਨੂੰ ਪਹਿਚਾਣੋ, ਇਹੋ ਜਿਹੇ ਚੈਨਲਾਂ ਨੂੰ ਬਲੌਕ ਕਰੋ, ਇਹੋ ਜਿਹੇ ਚੈਨਲਾਂ ਨੂੰ ਸੁਣਨ ਦੀ ਲੋੜ ਨਹੀਂ। ਜਿਹੜੇ ਭਾਰਤੀ ਤੰਤਰ ਦੇ ਟੂਲ ਹਨ, ਭਾਰਤੀ ਤੰਤਰ ਦੀਆਂ ਕਠਪੁਤਲੀਆਂ ਹਨ, ਭਾਰਤੀ ਤੰਤਰ ਦੇ ਪੈਦਾ ਕੀਤੇ ਤੇ ਪਾਲੇ ਹੋਏ ਪਿੰਜਰੀ 'ਚ ਬਿਠਾਏ ਹੋਏ ਤੋਤੇ ਹਨ, ਜਿਹੜੇ ਭਾਰਤੀ ਏਜੰਸੀਆਂ ਦੀ ਸੁਰ ਵਿੱਚ ਸੁਰ ਮਿਲਾ ਕੇ ਬੋਲਦੇ ਹਨ। ਬੋਲਦੇ ਬੜਾ ਮਿੱਠਾ ਹਨ, ਹਸਾਉਂਦੇ ਵੀ ਬਹੁਤ ਨੇ। ਆਹ ਮੇਰੀ ਮਾਂ ਆ ਗਈ, ਆਹ ਮੇਰੀ ਭੈਣ ਆ ਗਈ, ਆਹ ਮੇਰਾ ਵੀਰ ਆ ਗਿਆ, ਐ ਇਸ ਤਰ੍ਹਾਂ ਗੱਲਾਂ ਕਰਦੇ ਨੇ ਜਿਵੇਂ ਪੰਜਾਬੀਆਂ ਦੇ ਉੱਤੇ ਬਹੁਤ ਸਿੱਖੀ ਦੀ ਗੱਲ ਵੀ ਵਿੱਚ ਕਰੀ ਜਾਣਗੇ। ਸਿੱਖੀ ਦੇ ਵਿੱਚ ਬੜਾ ਪ੍ਰੇਮ ਪਿਆਰ ਹੈ, ਗੁਰ ਗੁਰੂ ਸਾਹਿਬਾਂ ਨੇ ਸਿੱਖੀ ਦੇ ਵਿੱਚ ਪਿਆਰ ਫੈਲਾਉਣ ਦੀ ਗੱਲ ਕੀਤੀ, ਹਰ ਇੱਕ ਦੀ ਸੇਵਾ ਕਰਨ ਦੀ ਗੱਲ ਕੀਤੀ। ਸਿੱਖੀ ਵਿੱਚ ਤੇ ਬਥੇਰਾ ਕੁਛ ਹੈ, ਗੱਲ ਆ ਤੁਹਾਡੇ ਕੋਲ ਕੀ ਹੈ? ਤੁਸੀਂ ਸਿਰਫ ਝੂਠ ਬੋਲਣ ਲਈ ਬੈਠੇ ਹੋ। ਉਹ ਤੀਜੀ ਧਿਰ ਕਿਹੜੀ ਹੈ? ਮੈਂ ਤਾਂ ਸੁਣਿਆ ਨਹੀਂ ਵੀ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ ਤੇ ਬਾਹਰ canada ਵਿੱਚ ਵੀ ਇਹੀ ਹਾਲ ਹੈ। ਹਾਲ ਇਸ ਕਰਕੇ ਹੈ ਕਿ ਉੱਥੇ ਪੰਜਾਬੀ ਬੈਠੇ ਹਨ। ਨਹੀਂ ਨਹੀਂ ਨਹੀਂ, ਮੈਂ ਇਹ ਦੱਸਣਾ ਚਾਹੁੰਦਾ ਹਾਂ, ਪੰਜਾਬ ਦੇ ਵਿੱਚ ਵੀ ਭਾਰਤੀ ਤੰਤਰ ਬੈਠਾ ਹੋਇਆ ਏਜੰਸੀਆਂ ਦੇ ਰੂਪ ਦੇ ਵਿੱਚ, ਪ੍ਰਬੰਧਕ ਦੇ ਰੂਪ ਵਿੱਚ, ਅਤੇ ਇਹੀ ਏਜੰਸੀਆਂ ਦੇ ਰੂਪ ਵਿੱਚ ਆਪਣੀਆਂ ਡਿਪਲੋਮੈਟਾਂ ਦੇ ਰਾਹੀਂ ਜਿਹੜਾ ਗੰਦ ਇਹਨਾਂ ਨੇ ਪੰਜਾਬ 'ਚ ਪਾਇਆ, ਇਹ ਉਹੀ ਗੰਦ ਬਾਹਰਲਿਆਂ ਦੇਸ਼ਾਂ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਲਈ ਪਾਉਂਦੇ ਹਨ। ਜੇ ਚਾਰ ਛਿੱਲੜਾਂ ਵਾਸਤੇ ਤੁਸੀਂ ਝੂਠ ਹੀ ਬੋਲਣਾ ਹੈ ਤਾਂ ਪੱਤਰਕਾਰੀ ਕਰਨੀ ਬੰਦ ਕਰੋ। ਤੁਸੀਂ ਪੱਤਰਕਾਰ ਨਹੀਂ ਹੋ, ਤੁਸੀਂ ਉਹ ਜੁੰਡਲੀਕਾਰ ਹੋ ਜਿਹੜੀ ਕੁਫਰ ਦੀਆਂ ਖਬਰਾਂ ਨੂੰ ਮਸਾਲੇ ਲਾ ਲਾ ਕੇ ਪੈਸੇ ਵੀ ਬਣਾਈ ਜਾਂਦੇ ਹੋ, ਸਿੱਖਾਂ ਨੂੰ ਅਸਿੱਧੇ ਰੂਪ ਵਿੱਚ ਇਨਡਾਇਰੈਕਟਲੀ ਬਦਨਾਮ ਕਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਹੇ ਹੋ। ਰਹੀ ਗੱਲ ਵੀਰ ਕਪਿਲ ਸ਼ਰਮਾ ਦੀ, ਮੈਂ ਕੱਲ੍ਹ ਦੇ ਐਪੀਸੋਡ ਵਿੱਚ ਵੀ ਕਿਹਾ ਸੀ, ਅੱਜ ਫਿਰ ਕਹਿਣਾ, ਸਮੂਹ ਖਾਲਿਸਤਾਨੀ ਭਰਾ ਪੰਜਾਬ ਦੀ ਆਜ਼ਾਦੀ ਚਾਹੁਣ ਵਾਲੇ ਸਿਰਫ ਕਪਿਲ ਸ਼ਰਮਾ ਨਹੀਂ ਬਲਕਿ ਪੂਰੇ ਪੰਜਾਬ 'ਚ ਵਸਦੇ ਹਿੰਦੂ ਭਾਈਚਾਰੇ ਦੇ ਨਾਲ ਖੜ੍ਹੇ ਹਨ।
ਹਿੰਦੂ ਭਾਈਚਾਰਾ ਸਿੱਖਾਂ ਲਈ ਬੋਲੇ ਨਾ ਬੋਲੇ, ਉਹ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਉਹਨਾਂ ਦਾ ਡਰ ਹੋ ਸਕਦਾ ਹੈ, ਪਰ ਸਮੁੱਚਾ ਹਿੰਦੂ ਭਾਈਚਾਰਾ ਸਿੱਖਾਂ ਦੇ ਖਿਲਾਫ ਨਹੀਂ ਹੈ। ਇਹਨਾਂ ਵਿੱਚੋਂ ਚੋਣਵੇਂ ਬੰਦੇ ਨੇ ਜਿਹੜੇ ਸਿੱਖਾਂ ਦੇ ਖਿਲਾਫ ਹੋਣਗੇ। ਉਹ ਚੋਣਵੇਂ ਬੰਦੇ ਤਾਂ ਸਿੱਖਾਂ 'ਚ ਵੀ ਬਥੇਰੇ ਬੈਠੇ ਆ। ਇੱਕ ਆ ਪੱਤਰਕਾਰ ਹੀ ਆ ਜਿਹੜਾ ਸਿੱਖ ਨਾਮ ਦੇ ਪਿੱਛੇ ਸਿੰਘ ਲੱਗਾ ਇਹਦੇ ਨਾਮ ਦੇ, ਇਹ ਹੀ ਸਿੱਖਾਂ ਦੇ ਖਿਲਾਫ ਹੈ। ਫਿਰ ਇਹ ਸਿੱਖ ਕਿਹੜੇ ਪਾਸਿਓਂ ਹੈ? ਸਿੱਖ ਕਪਿਲ ਸ਼ਰਮਾ ਦੇ ਹਰਗਿਜ਼ ਖਿਲਾਫ ਨਹੀਂ। ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਇਹਨਾਂ ਨੇ ਤੈਅ ਕਰ ਲਿਆ ਸੀ। ਪਹਿਲਾਂ ਪੰਜਾਬ ਨੂੰ ਇਹਨਾਂ ਦੋ ਟੋਟਿਆਂ 'ਚ ਵੰਡਿਆ, ਫਿਰ ਉਰਲੇ ਟੋਟੇ ਦੇ ਤਿੰਨ ਟੋਟੇ ਕੀਤੇ। ਉਹ ਟੋਟੇ ਕਰਨ ਪਿੱਛੇ ਇਹਨਾਂ ਨੇ ਹਿੰਦੂ ਵੀਰਾਂ ਨੂੰ ਵਰਗਲਾਇਆ ਕਿ ਤੁਹਾਡੀ ਬੋਲੀ ਹਿੰਦੀ ਹੈ, ਇਹਨਾਂ ਨੇ ਚੱਕ ਕੇ ਹਿੰਦੀ ਲਿਖਾਤੀ। ਆਮ ਬੰਦਾ ਇਹ ਗੱਲਾਂ ਨਹੀਂ ਸਮਝਦਾ ਹੁੰਦਾ। ਸਾਡੇ ਵੀ ਬਹੁਤੇ ਵੀਰ ਫਿਰ ਉਧਰ ਨੂੰ ਤੁਰ ਪੈਂਦੇ, ਹਿੰਦੂ ਕਿਹੜਾ ਸਾਡੇ ਲਈ ਬੋਲਦੇ ਆ, ਫਿਰ ਕੀ ਹੋਇਆ ਨਹੀਂ ਬੋਲਦੇ ਤਾਂ। ਸਿੱਖ ਕਿਹੜਾ ਸਾਰੇ ਸਾਡੇ ਲਈ ਬੋਲਣ ਲੱਗੇ ਨੇ। ਬੋਲਣਾ ਸੁਖਾਲਾ ਪਿਆ ਹੁੰਦਾ। ਭਾਰਤੀ ਤੰਤਰ ਦੇ ਕੱਸੇ ਹੋਏ ਸ਼ਿਕੰਜਿਆਂ ਤੋਂ ਸਾਰੇ ਡਰਦੇ ਨੇ ਭਾਈ। ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਡਰ ਸਕਦਾ ਹੈ, ਹਾਲਾਂਕਿ ਗੁਰੂ ਗ੍ਰੰਥ ਸਾਹਿਬ ਨੂੰ ਸੱਚਮੁੱਚ ਮੰਨਣ ਵਾਲਾ ਨਹੀਂ ਡਰੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕਰ ਦੇਣੀ ਹੈ, ਉਸ ਨੂੰ ਨਿਰਭਉ ਬਣਾ ਦੇਣਾ ਹੈ। ਤੇ ਜਿਹੜੇ ਵਿਚਾਰੇ ਪੂਜਾ ਇਹ ਪੱਥਰ ਦੀ ਕਰਨ ਲੱਗੇ ਨੇ, ਉਹਨਾਂ ਵਿਚਾਰਿਆਂ ਦਾ ਡਰ ਕੌਣ ਲਵੇ? ਉਹ ਡਰਦੇ ਨੇ, ਇਸ ਕਰਕੇ ਨਹੀਂ ਬੋਲਦੇ। ਪੱਥਰ ਦੀ ਪੂਜਾ ਮੈਂ ਤਾਂ ਗੱਲ ਕੀਤੀ ਹੈ ਕਿ ਉਹਨਾਂ ਦੇ ਰੀਤੀ ਰਿਵਾਜ ਨੇ ਨਾ। ਅਸੀਂ ਹਰ ਇੱਕ ਦੇ ਰੀਤੀ ਰਿਵਾਜ ਦਾ ਸਤਿਕਾਰ ਕਰਦੇ ਹਾਂ, ਪਰ ਗੁਰਮਤਿ ਪੱਥਰ ਪੂਜਣ ਦੇ ਖਿਲਾਫ ਹੈ। ਖਾੜਕੂ ਲਹਿਰ ਦੇ ਵਿੱਚ ਇਹਨਾਂ ਨੇ ਪੁਲਿਸ ਰਾਹੀਂ ਆਪਣੇ ਏਜੰਸੀਆਂ ਦੇ ਬੰਦੇ ਵਿੱਚ ਵਾੜੇ, ਹਿੰਦੂ ਵੀਰਾਂ ਦਾ ਬੱਸਾਂ 'ਚੋਂ ਕੱਢ ਕੱਢ ਕਤਲ ਕਰਵਾਇਆ, ਘਰਾਂ ਦੇ ਵਿੱਚ ਉਹਨਾਂ ਨੂੰ ਗੋਲੀਆਂ ਮਾਰੀਆਂ। ਫਿਰ ਇਹਨਾਂ ਦੇ ਸ਼ਿਵ ਸੈਨਾ ਵਾਲੇ ਚਾਰਕ, ਇਹਨਾਂ ਨੇ ਚੰਗਾ ਹਿੱਸਾ ਪਾਇਆ ਸਿੱਖਾਂ ਦੇ ਖਿਲਾਫ, ਉਹ ਚੌਂਤੀ ਹਜ਼ਾਰ ਹਿੰਦੂ ਮਾਰਤਾ। ਕਿਸੇ ਵੀ ਸਿੱਖ ਨੇ ਕਿਸੇ ਵੀ ਹਿੰਦੂ ਨੂੰ ਨਹੀਂ ਮਾਰਿਆ। ਜੇ ਇਸ ਫਾਰਮੂਲੇ ਨੂੰ ਲੈ ਲਈਏ ਤਾਂ ਫਿਰ ਸਿੱਖਾਂ ਨੇ ਸਿੱਖ ਨਹੀਂ ਮਾਰੇ। ਬੇਅੰਤ ਸਿੰਘ ਕੌਣ ਸੀ? ਸਿੱਖ ਹੀ ਸੀ। ਕਿੰਨੇ ਪੁਲਿਸ ਵਾਲੇ ਮਾਰੇ ਗਏ? ਉਹ ਸਾਰੇ ਸਿੱਖ ਹੀ ਸੀ। ਗੱਲ ਸਿੱਖ ਜਾਂ ਹਿੰਦੂ ਜਾਂ ਮੁਸਲਮਾਨ ਦੀ ਨਹੀਂ ਹੈ, ਗੱਲ ਜ਼ੁਲਮ ਅਤੇ ਜ਼ਾਲਮ ਦੀ ਹੈ। ਜ਼ੁਲਮ ਕਰਨ ਵਾਲਾ ਵੀ ਦੋਸ਼ੀ ਹੈ, ਜ਼ੁਲਮ ਕਰਨ ਦੇ ਹੱਕ ਵਿੱਚ ਬੋਲਣ ਵਾਲਾ ਵੀ ਦੋਸ਼ੀ ਹੈ। ਉਹ ਬੋਲਣ ਵਾਲਾ ਕੋਈ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਜੈਨੀ ਹੋਵੇ, ਬੁੱਧੀ ਹੋਵੇ, ਕੋਈ ਵੀ ਹੋਵੇ। ਰਾਮਾਨੰਦ ਜੀ ਹਿੰਦੂ ਹੀ ਹਨ, ਉਹਨਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਲਕਿ ਚਾਰ ਹਿੰਦੂਆਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਇਸ ਵਿਪਰਵਾਦ ਦਾ ਕੰਮ ਹੀ ਇਹੀ ਹੈ, ਕੋਈ ਮਸਲਾ ਹੋਵੇ ਉਸ ਨੂੰ ਰਾਜਨੀਤਿਕ ਮਸਲੇ ਨੂੰ ਧਾਰਮਿਕ ਬਣਾ ਦਿਓ, ਉਸ ਨੂੰ ਧਰਮਾਂ ਦੇ ਵਿੱਚ ਪਾਟਕ ਪਾਉਣ ਲਈ ਵਰਤ ਲਓ। ਇਸ ਕੰਮ ਦੇ ਵਿੱਚ ਸਭ ਤੋਂ ਵੱਡਾ ਹੱਥ ਤੇ ਸਭ ਤੋਂ ਵੱਡਾ ਯੋਗਦਾਨ ਇਹਨਾਂ ਹੀ ਚੈਨਲਾਂ ਦਾ ਹੈ, ਜੋ ਬੋਲਦੇ ਪੰਜਾਬੀ ਨੇ, ਖਾਂਦੇ ਪੰਜਾਬ ਦਾ ਨੇ, ਨਾਮ ਦੇ ਪਿੱਛੇ ਸਿੰਘ ਹੈ, ਸਿੱਖੀ ਦੀ ਗੱਲ ਕਰਨਗੇ, ਸਿੱਖਾਂ ਦੀਆਂ ਜੜ੍ਹਾਂ ਕੱਟਣਗੇ। ਇਹਨਾਂ ਦਾ ਇਹ ਧਰਮ ਇਹੀ ਹੈ, ਜੜ ਕੱਟਣ ਵਾਲੇ। ਤੇ ਸਿੱਖੀ ਦੀਆਂ ਜੜ੍ਹਾਂ ਨਹੀਂ ਕੱਟ ਹੋਣੀਆਂ, ਕੱਟਣ ਵਾਲੇ ਦੀਆਂ ਆਪਣੀਆਂ ਕੱਟੀਆਂ ਜਾਣੀਆਂ। ਇਹ ਜੜ ਕਿਸੇ ਗੋਰਖਨਾਥ ਦੇ ਟਿੱਲੇ ਤੋਂ ਲਿਆਣ ਕੇ ਪੁੱਟ ਕੇ ਨਹੀਂ ਲਾਈ। ਇਹ ਜੜ ਆਪ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਲਾਈ ਤੇ ਬਾਕੀ ਨੌ ਸਰੀਰਾਂ ਦੇ ਵਿੱਚ ਵਿਚਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਨੇ ਇਸ ਵਿੱਚ ਅਥਾਹ ਕੁਰਬਾਨੀਆਂ ਕਰਕੇ, ਜੰਗਾਂ ਲੜ ਕੇ, ਆਪਣੇ ਪਰਿਵਾਰਾਂ ਦੀਆਂ ਸ਼ਹੀਦੀਆਂ ਦਾ ਖੂਨ ਕੌਮ ਦੀਆਂ ਜੜ੍ਹਾਂ ਵਿੱਚ ਪਾ ਕੇ ਇਸ ਦੀ ਸਥਾਪਤੀ ਕੀਤੀ ਹੈ। ਇਸ ਦਰਖਤ ਨੇ ਫੈਲਣਾ, ਪੂਰੇ ਸੰਸਾਰ ਵਿੱਚ ਫੈਲਣਾ, ਪੂਰੇ ਭਾਰਤੀ ਖਿੱਤੇ ਵਿੱਚ ਫੈਲਣਾ। ਐਵੇਂ ਨਹੀਂ ਸਿੱਖ ਪੜ੍ਹੀ ਜਾਂਦੇ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ। ਤੇ ਵਿਪਰ ਐਵੇਂ ਨਹੀਂ ਸਿੱਖ khalistan ਬਣਨ ਦਾ ਵਿਰੋਧ ਕਰਦਾ। ਉਸ ਨੂੰ ਪਤਾ ਜਿਸ ਦਿਨ khalistan ਬਣ ਗਿਆ, ਸਮੁੱਚੇ ਭਾਰਤ ਦੇ ਵਿੱਚ ਪ੍ਰਚਾਰ ਹੀ khalistan ਦਾ ਤੇ ਖਾਲਸੇ ਦਾ ਹੋਣਾ। ਪੂਰੇ ਭਾਰਤੀ ਖਿੱਤੇ ਦੇ ਵਿੱਚ ਵਿਪਰਵਾਦ ਤੋਂ ਲੋਕ ਦੁਖੀ ਹਨ। ਅਸਲ ਵਿਪਰਵਾਦ ਦੀ ਤਾਂ ਗਿਣਤੀ ਸਾਰੀ ਦਸ ਪੰਦਰਾਂ ਪਰਸੈਂਟ ਮੰਨੀ ਗਈ ਹੈ। ਪਚਾਸੀ ਪ੍ਰਤੀਸ਼ਤ ਉਹ ਲੋਕ ਹਨ ਜਿਨ੍ਹਾਂ ਦਾ ਆਪਣਾ ਕੋਈ ਨਾ ਕੋਈ ਦੀਨ ਹੈ, ਨਾ ਮਜ਼ਹਬ ਹੈ, ਨਾ ਧਰਮ ਹੈ, ਨਾ ਜਾਤ ਹੈ।
ਪਰ ਇਸ ਵਿਪਰ ਨੇ ਪਹਿਲਾਂ ਵਰਣ ਵੰਡ ਕੀਤੀ, ਫਿਰ ਉਹਨਾਂ ਵਰਣਾਂ ਦੇ ਵਿੱਚ ਅਗਾਂਹ ਜਾਤਾਂ ਬਣਾ ਜਾਤਾਂ ਬਣਾਈਆਂ ਅਤੇ ਨਿੱਕੀ ਨਿੱਕੀਆਂ ਸ਼੍ਰੇਣੀਆਂ ਦੇ ਵਿੱਚ ਲੋਕਾਂ ਨੂੰ ਵੰਡ ਕੇ ਕਿਸੇ ਨੂੰ ਦਲਿਤ, ਕੋਈ ਸ਼ੂਦਰ, ਕੋਈ ਬੀਸੀ, ਕੋਈ ਐਸਸੀ, ਕੋਈ ਐਸਟੀ, ਇਹ ਜੀ ਅਨੁਸੂਚਿਤ ਜਾਤੀਆਂ ਨੇ, ਇਹ ਜੀ ਹਰੀਜਨ ਨੇ। ਅਨੁਸੂਚਿਤ ਤਾਂ ਵਿਪਰਾ ਤੂੰ ਹੈ, ਤੇਰਾ ਅੱਗਾ ਨਾ ਪਿੱਛਾ, ਤੇਰਾ ਦੇਸ਼ ਨਾ ਘਰ, ਤੇਰੀ ਸੱਭਿਅਤਾ ਨਾ ਸੱਭਿਆਚਾਰ, ਤੇਰੀ ਸੰਸਕ੍ਰਿਤੀ ਕਿਹੜੀ, ਕਿੱਥੋਂ ਤੂੰ ਆਇਆ? ਕੋਈ ਤੈਨੂੰ ਆਰੀਅਨ ਕਹੀ ਜਾਂਦਾ, ਤੇਰੇ ਤੇ ਦਿਸ਼ਾ ਦਾ ਨਹੀਂ ਪਤਾ ਤੂੰ ਆਇਆ ਕਿਹੜੇ ਪਾਸਿਓਂ ਤੇ ਇੱਥੇ ਆਣ ਕੇ ਤੂੰ ਬੈਠਾ। ਇਸ ਦੇ ਵਿਰੁੱਧ, ਇਸ ਦੀਆਂ ਕਰਤੂਤਾਂ ਦੇ ਖਿਲਾਫ ਗੁਰੂ ਨਾਨਕ ਸਾਹਿਬ ਜੀ ਆਏ ਅਤੇ ਦਸਮ ਸਰੂਪ ਦੇ ਵਿੱਚ ਉਹਨਾਂ ਨੇ ਸਿੱਧਾ ਹੀ ਕਿਹਾ, ਵਿਪਰਨ ਦੀ ਰੀਤ ਅਪਣਾਉਣੀ ਨਹੀਂ। ਇਹਨਾਂ ਨੇ ਸ਼ਾਰਟਕਟ ਰਾਹ ਕੱਢ ਲਿਆ। ਖਾਲਸੇ ਵੀ ਬਣੇ ਰਹੋ, ਸਿੱਖ ਵੀ ਅਖਵਾਈ ਚਲੋ, ਆਪਸ ਵਿੱਚ ਵੰਡੇ ਵੀ ਰਹੋ, ਸਿੱਖੀ ਦੇ ਨਾਂ ਤੇ ਤੁਹਾਡੀਆਂ ਜਾਤਾਂ ਵੀ ਬਣੀਆਂ ਰਹਿਣ। ਉਹ ਦੇਖੋ ਤਰੀਕਾ ਕਿੱਡਾ ਖੂਬਸੂਰਤ ਹੈ, ਕਿੰਨਾ ਬਰੀਕ ਵੀ ਹੈ ਤੇ ਗੁੰਝਲਦਾਰ ਵੀ ਹੈ। ਮੈਂ ਜੀ ਰਾਮਗੜ੍ਹੀਆ ਸਿੱਖ ਹਾਂ, ਮੈਂ ਜੀ ਰਵਿਦਾਸੀਆ ਸਿੱਖ ਹਾਂ, ਮੈਂ ਜੀ ਜੱਟ ਸਿੱਖ ਹਾਂ, ਮੈਂ ਜੀ ਸੈਣੀ ਸਿੱਖ ਹਾਂ। ਉਹ ਸਿੱਖ ਦੀ ਤੇ ਜਾਤ ਪਾਤ ਤੇ ਕੋਈ ਹੈ ਹੀ ਨਹੀਂ, ਸਿੱਖ ਤਾਂ ਸਿਰਫ ਸਿੱਖ ਹੈ। ਜੇ ਤੂੰ ਸਿੱਖ ਹੈ ਤੇ ਤੂੰ ਰਾਮਗੜ੍ਹੀਆ ਕਿਹੜੇ ਪਾਸੇ, ਤੂੰ ਰਵਿਦਾਸੀਆ ਕਿਹੜੇ ਪਾਸਿਓਂ? ਫਿਰ ਅਗਲੀ ਸ਼੍ਰੇਣੀ ਹੋਰ ਕੱਢ ਮਾਰੀ, ਅਸੀਂ ਜੀ ਰਾਧਾ ਸੁਆਮੀ ਹਾਂ, ਅਸੀਂ ਟਕਸਾਲੀ ਹਾਂ, ਅਸੀਂ ਅਖੰਡ ਕੀਰਤਨੀ ਹਾਂ, ਅਸੀਂ ਤੱਤ ਖਾਲਸੇ ਵਾਲੇ ਹਾਂ, ਅਸੀਂ ਸ਼ਹੀਦੀ ਮਿਸਲ ਵਾਲੇ ਹਾਂ। ਤੁਸੀਂ ਸਾਰੇ ਹੋ, ਪਰ ਪ੍ਰੋਬਲਮ ਇਹ ਹੈ ਤੁਹਾਡੇ 'ਚ ਸਿੱਖ ਕੋਈ ਨਹੀਂ। ਮਸਲਾ ਤੇ ਇਹ ਹੈ ਨਾ ਕਿ ਮੈਂ ਗੁਰੂ ਦਾ ਸਿੱਖ ਹਾਂ, ਗੱਲ ਇੱਥੇ ਨਿਬੜੇ ਆ ਕੇ। ਉਹ ਜੀ ਸਾਡੇ ਜਥੇ ਦਾ ਸਿੱਖ ਹੈ। ਕਿੰਨਿਆਂ ਜਥਿਆਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਅੰਮ੍ਰਿਤ ਛਕਾਇਆ ਸੀ? ਗੁਰੂ ਗੋਬਿੰਦ ਸਿੰਘ ਸਾਹਿਬ ਨੇ ਛਕਾਇਆ ਸੀ। ਇੱਕੋ ਹੀ ਜਥਾ ਹੈ, ਇੱਕੋ ਹੀ ਪੰਥ ਹੈ ਤੇ ਇੱਕੋ ਹੀ ਗ੍ਰੰਥ ਹੈ। ਨਾਨਕਸਰੀਏ ਆ ਗਏ। ਮੈਂ ਇਸ ਪਾਸੇ ਨਾ ਜਾਵਾਂ, ਮਤਲਬ ਕਹਿਣ ਤੋਂ ਭਾਵ ਹੈ ਕਿ ਜਿਹੜੀਆਂ ਜਾਤੀਆਂ ਬ੍ਰਾਹਮਣ ਨੇ ਬਣਾਈਆਂ ਸਨ, ਜੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਤਮ ਕਰਵਾਈਆਂ ਤਾਂ ਇਹਨਾਂ ਨੇ ਆਪਣੇ ਬੰਦੇ ਵਿੱਚ ਵਾੜ ਕੇ ਉਹਨਾਂ ਦਾ ਇੱਕ ਨਵਾਂ ਤਰੀਕਾ ਕਾਰ ਕੱਢ ਲਿਆ। ਸਿੱਖ ਦੇ ਸਿੱਖ, ਖਾਲਸੇ ਦੇ ਖਾਲਸੇ, ਜਾਤਾਂ ਦੀਆਂ ਜਾਤਾਂ ਵੀ ਕਾਇਮ। ਵੰਡਣ ਦੇ ਪਿੱਛੇ ਕਾਰਨ ਇੱਕੋ ਹੀ ਹੈ ਕਿ ਆਪਸ ਵਿੱਚ ਵੰਡੇ ਰਹਿਣਗੇ ਤੇ ਇਕੱਲੇ ਇਕੱਲੇ ਕੁੱਟ ਖਾਂਦੇ ਰਹਿਣਗੇ। ਜੇ ਇਕੱਠੇ ਹੋ ਗਏ, ਇਹਨਾਂ ਨੇ ਰਲ ਕੇ ਵਿਪਰ ਨੂੰ ਘੜੀਸ ਕੇ ਤਖਤ ਤੋਂ ਲਾਹ ਕੇ ਭੁੰਜੇ ਸਿੱਟ ਲੈਣਾ। ਵਿਪਰ ਨੇ ਆਪਣਾ ਤਾਂ ਬਚਾਅ ਕਰਨਾ ਹੀ ਹੈ, ਉਹ ਤਾਂ ਕਰ ਰਿਹਾ। ਅਸੀਂ ਆਪਣਾ ਬਚਾਅ ਕਿਵੇਂ ਕਰਨਾ, ਅਸੀਂ ਇਸ ਬਾਰੇ ਸੋਚਦੇ ਹੀ ਨਹੀਂ। ਚਾਰ ਛੱਲੜਾਂ ਵਾਸਤੇ ਅਸੀਂ ਉਸ ਵਿਪਰ ਦੀ ਬੋਲੀ ਬੋਲੀ ਜਾਂਦੇ ਹਾਂ। ਸਿੱਖਾਂ ਦੇ ਨਾਂ ਤੇ ਹੁਣ ਤੱਕ ਜਿੰਨੇ ਵੀ ਵੱਡੇ ਕਤਲਾਮ ਹੋਏ ਨੇ ਜਿਹੜੇ ਸਿੱਖੀ ਦੇ ਵਿਰੁੱਧ ਨੇ, ਉਹ ਸਾਰੇ ਦੇ ਸਾਰੇ ਵਿਪਰ ਦੀਆਂ ਏਜੰਸੀਆਂ ਨੇ ਕਰਵਾਏ ਨੇ। ਜੇ ਤਾਂ ਆਪਾਂ ਇਹ ਗੱਲ ਬੋਲਾਂਗੇ, ਆਪਾਂ ਫਿਰ ਵੀ ਮਰਾਂਗੇ। ਜੇ ਆਪਾਂ ਨਾ ਬੋਲਾਂਗੇ, ਆਪਾਂ ਫਿਰ ਵੀ ਮਰਾਂਗੇ। ਕਿੰਨੇ ਲੋਕਾਂ ਨੂੰ ਰੋਜ਼ ਹਾਰਟ ਅਟੈਕ ਹੋ ਰਿਹਾ, ਉਹਨਾਂ ਦੀ ਉਮਰ ਚੈੱਕ ਕਰਕੇ ਦੇਖੋ, ਉਹਨਾਂ 'ਚ ਬੁੱਢੇ ਕਿੰਨੇ ਨੇ। ਕਿੰਨੇ ਲੋਕ ਕਰਜ਼ੇ ਦੀ ਵਜ੍ਹਾ ਕਰਕੇ ਫਾਹਾ ਲੈ ਕੇ ਕੋਈ ਸਲਫਾਸ ਖਾ ਲੈਂਦਾ, ਕੋਈ ਨਸ਼ੇ ਨਾਲ ਮਰ ਰਿਹਾ। ਮੌਤ ਤਾਂ ਫਿਰ ਵੀ ਆ ਰਹੀ ਹੈ। ਜੇ ਇਹ ਭਰਮ ਪਿਆ ਹੋਇਆ ਕਿ ਸ਼ਾਇਦ ਸੱਚ ਬੋਲਾਂਗੇ ਤਾਂ ਸਾਨੂੰ ਕੋਈ ਮਾਰ ਦੂ, ਤੇ ਫਿਰ ਸਭ ਤੋਂ ਵੱਡਾ ਭਰਮ ਤੇ ਭੁਲੇਖਾ ਤੁਹਾਡਾ। ਗੁਰਬਾਣੀ ਦਾ ਫਰਮਾਨ ਹੈ, ਮਰਨ ਲਿਖਾਏ ਮੰਡਲ ਮੈਂ ਆਏ। ਜਦ ਅਸੀਂ ਇਸ ਧਰਤੀ ਦੇ ਜਨਮ ਮੰਡਲ ਦੇ ਵਿੱਚ ਪ੍ਰਵੇਸ਼ ਹੋਏ, ਇਸ ਨੂੰ ਗੁਰਬਾਣੀ ਨੇ ਮਿਰਤ ਮੰਡਲ ਵੀ ਕਿਹਾ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਅਸੀਂ ਆਪਣੀ ਮੌਤ ਨਾਲ ਲਿਖਵਾ ਕੇ ਆਏ ਹਾਂ। ਕੋਈ ਵੀ ਦਵਾਈ ਬਣਦੀ ਹੈ, ਕੋਈ ਵੀ ਖਾਣ ਵਾਲੀ ਚੀਜ਼ ਬਣਦੀ ਹੈ ਨਾ, ਉਸ ਦੀ ਐਕਸਪਾਇਰੀ ਡੇਟ ਉੱਤੇ ਨਾਲ ਹੀ ਲਿਖੀ ਹੁੰਦੀ ਹੈ ਕਿ ਇੰਨੇ ਸਾਲਾਂ ਤੱਕ ਇਹ ਠੀਕ ਹੈ, ਉਸ ਤੋਂ ਬਾਅਦ ਇਹ ਖਾਣ ਵਾਲੀ ਨਹੀਂ ਰਹਿਣੀ। ਇਹੋ ਐਕਸਪਾਇਰੀ ਡੇਟ ਬੰਦੇ ਦੇ ਭਾਗ ਲੇਖ ਦੇ ਵਿੱਚ ਵੀ ਲਿਖੀ ਹੈ। ਇਸ ਭਾਰਤੀ ਬਿਰਤਾਂਤਾਂ ਦਾ ਮੂੰਹ ਭੰਨਣ ਲਈ ਸਾਨੂੰ ਰੋਜ਼ ਬੋਲਣਾ ਪੈਣਾ, ਹਰ ਵੇਲੇ ਬੋਲਣਾ ਪੈਣਾ।
ਆਪਾਂ canada ਵਿੱਚ ਚੱਲੀ ਗੋਲੀ ਦੀ ਮਸਲੇ ਦੇ ਵਿੱਚ ਥੋੜ੍ਹਾ ਜਿਹਾ ਤਹਿ 'ਚ ਜਾਈਏ। ਇਹ ਅਸਲ ਵਿੱਚ ਏਜੰਸੀਆਂ ਦੇ ਫਾਲਸ ਫਲੈਗ ਆਪਰੇਸ਼ਨ ਹੁੰਦੇ ਹਨ, ਜਿਨ੍ਹਾਂ ਦਾ ਮਕਸਦ ਇਹ ਹੁੰਦਾ ਕੋਈ ਅਜਿਹੀ ਘਟਨਾ ਨੂੰ ਅੰਜਾਮ ਦੇਣਾ ਜਿਸ ਵਿੱਚ ਕਿਸੇ ਦਾ ਨੁਕਸਾਨ ਹੋਵੇ ਅਤੇ ਫਿਰ ਆਪਣੇ ਚੈਨਲਾਂ, ਆਪਣੇ ਮੀਡੀਆ ਰਾਹੀਂ ਫਿਰ ਇੱਕ ਖਬਰ ਬਣਾ ਕੇ ਇੱਦਾਂ ਦਾ ਬ੍ਰਿਤਾਂਤ ਸਿਰਜਣਾ ਅਤੇ ਉਸ ਕਿਸੇ ਦੂਸਰੀ ਧਿਰ ਦੇ ਉੱਤੇ ਉਹਦਾ ਨਾਮ ਲਾਉਣਾ ਹੈ। ਪਹਿਲਗਾਮ ਦੇ ਮਸਲੇ ਦੇ ਵਿੱਚ ਵੀ ਇਹੀ ਕੁਛ ਹੀ ਕੀਤਾ ਸੀ। ਕੀ ਪਾਕਿਸਤਾਨ ਦਾ ਨਾਮ ਲੱਗ ਗਿਆ? ਕੀ ਯੂਨਾਈਟਿਡ ਨੇਸ਼ਨ ਨੇ ਪਾਕਿਸਤਾਨ ਨੂੰ ਫਾਂਸੀ ਦੇ ਦਿੱਤੀ ਹੈ? ਪਾਕਿਸਤਾਨ ਦੇ ਹਾਲਾਤ ਹੋਰ ਵੀ ਸੁਧਰ ਰਹੇ ਨੇ। ਸਾਡੇ ਖਿਲਾਫ, ਸਿੱਖਾਂ ਖਿਲਾਫ, punjab ਖਿਲਾਫ, khalistan ਖਿਲਾਫ ਜਿੰਨੇ ਵੀ ਬ੍ਰਿਤਾਂਤ ਭਾਰਤ ਸਿਰਜੇਗਾ, ਜਿੰਨਾ ਜ਼ਿਆਦਾ ਕੁਫਰ ਦਾ ਪ੍ਰਚਾਰ ਕਰੇਗਾ, ਇਸ ਨੇ ਉਨਾ ਛੇਤੀ ਢਹਿ ਢੇਰੀ ਹੋਣਾ। ਚੌਥੀ ਸਟੇਜ ਤੇ ਪਹੁੰਚੀ ਹੋਈ ਕੈਂਸਰ ਵਾਲਾ ਮਰੀਜ਼ ਕਦੇ ਤੁਸੀਂ ਬਚਿਆ ਦੇਖਿਆ? ਉਹ ਜਿੰਨੇ ਮਰਜ਼ੀ ਆਪਰੇਸ਼ਨ ਕਰਵਾ ਲਵੇ, ਬੇਸ਼ੱਕ ਆਪਣਾ ਸਾਰਾ ਖੂਨ ਵੀ ਬਦਲ ਲਵੇ, ਜਿੱਥੋਂ ਮਰਜ਼ੀ ਟਰਾਂਸਪਲਾਂਟ ਕਰਾ ਲਵੇ, ਕੈਂਸਰ ਖਹਿੜਾ ਨਹੀਂ ਛੱਡਦੀ। ਫਿਰ ਭਾਰਤ ਇਸ ਵਕਤ ਕੈਂਸਰ ਦੀ ਚੌਥੀ ਸਟੇਜ ਦੇ ਵਿੱਚ ਹੈ। ਇਸ ਦੇ ਬਚਾਅ ਦਾ ਕੋਈ ਸਾਧਨ ਨਹੀਂ ਹੈਗਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਰਿਹਾ ਔਰ ਬੜਾ ਸੋਚ ਸਮਝ ਕੇ ਕਹਿ ਰਿਹਾ। ਦੁਨੀਆ ਦੀ ਕੋਈ ਤਾਕਤ, ਪੂਰਾ ਰੂਸ, ਪੂਰਾ ਚੀਨ, ਮੈਂ ਕਹਿੰਦਾ ਅਮਰੀਕਾ ਵੀ ਇਹਦੇ ਵੱਲ ਖੜ੍ਹ ਜਾਵੇ ਨਾ ਕਿ ਇਹਨੂੰ ਅਸੀਂ ਟੁੱਟਣ ਨਹੀਂ ਦੇਣਾ, ਇਹਨੂੰ ਬਚਾਉਣਾ, ਇਸ ਨੂੰ ਤੋੜਨਾ ਕੈਂਸਰ ਨੇ ਹੈ, ਇਸ ਦਾ ਕੋਈ ਬਚਾਅ ਨਹੀਂ ਹੈ। ਕਦੇ ਦਰਬਾਰ ਸਾਹਿਬ ਉੱਤੇ ਹਮਲੇ ਕਰਕੇ ਵੀ ਕੋਈ ਸਰਕਾਰ ਬਚੀ ਹੈ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਵੀ ਕਦੀ ਬਚੇ ਨੇ? ਮਨੁੱਖਤਾ ਦਾ ਘਾਣ ਕਰਨ ਵਾਲਾ ਵੀ ਕਦੀ ਬਚਿਆ? ਇਹਨਾਂ ਦਾ ਤਾਂ ਇੰਨਾ ਮਾੜਾ ਹਾਲ ਹੈ। ਕੱਲ੍ਹ ਪਰਸੋਂ ਦੀ ਖਬਰ ਹੈ, ਕਿਸੇ ਬਾਹਰਲੇ ਦੇਸ਼ 'ਚ, ਸ਼ਾਇਦ ਮਲੇਸ਼ੀਆ ਦੇ ਵਿੱਚ ਕਿਸੇ ਮੰਦਰ ਦੇ ਵਿੱਚ ਉੱਥੋਂ ਦੀ ਇੱਕ ਕੋਈ ਮਾਡਲ ਆ ਗਈ ਕੁੜੀ, ਉਸ ਨਾਲ ਮੰਦਰ ਦਾ ਪੁਜਾਰੀ ਛੇੜਛਾੜ ਕਰਨ ਲੱਗ ਗਿਆ। ਉਸ ਨੇ ਹੁਣ ਸ਼ਿਕਾਇਤ ਕਰ ਦਿੱਤੀ ਉਸ ਦੇ ਖਿਲਾਫ ਤੇ ਪੰਡਤ ਜੀ ਅੱਗੇ ਪਤਾ ਕੀ ਸਟੇਟਮੈਂਟ ਦੇ ਰਹੇ ਨੇ? ਉਹ ਕਹਿੰਦੇ ਜਦ ਮੰਦਰ ਦੇ ਪੁਜਾਰੀ ਨੂੰ ਕਿਸੇ ਉੱਤੇ ਪਿਆਰ ਆ ਜਾਂਦਾ ਹੈ ਤਾਂ ਇਹ ਉਸ ਰੱਬ ਦੀ ਬਖਸ਼ਿਸ਼ ਹੁੰਦੀ ਹੈ, ਪਰ ਇਹ ਕੁੜੀ ਮੈਨੂੰ ਗਲਤ ਸਮਝ ਗਈ। ਹੁਣ ਕੋਈ ਇਸ ਪੁਜਾਰੀ ਨੂੰ ਪੁੱਛੇ, ਤੁਹਾਡੀਆਂ ਧੀਆਂ ਭੈਣਾਂ ਜਿਹੜੀਆਂ ਘਰ ਵਿੱਚ ਬੈਠੀਆਂ ਨੇ, ਕੀ ਕਦੇ ਤੁਹਾਡਾ ਉਹਨਾਂ ਉੱਤੇ ਵੀ ਬਖਸ਼ਿਸ਼ ਕਰਨ ਨੂੰ ਦਿਲ ਕੀਤਾ ਕਿ ਨਹੀਂ? ਕਦੇ ਉਹਨਾਂ ਉੱਤੇ ਵੀ ਰੱਬ ਮਿਹਰਬਾਨ ਹੋਇਆ ਕਿ ਨਹੀਂ ਹੋਇਆ? ਸ਼ਰਮ ਲਾਹ ਕੇ ਘੋਲ ਕੇ ਤੁਸੀਂ ਪੀ ਗਏ ਸਾਰੀ। ਇਹੋ ਜਿਹੇ ਸੱਭਿਆਚਾਰ ਨੂੰ, ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਬੰਦਿਆਂ ਦੇ ਸਰਕਾਰਾਂ ਨੂੰ ਜੇ ਕੋਈ ਸਪੋਰਟ ਕਰਦਾ, ਭਾਵੇਂ ਉਹਦੇ ਸਿਰ ਤੇ ਪੱਗ ਹੈ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਕਿਸੇ ਫਿਰਕੇ ਨਾਲ ਸੰਬੰਧਿਤ ਹੈ, ਉਸ ਮਨੁੱਖ ਉੱਤੇ ਹਜ਼ਾਰ ਨਹੀਂ ਬਲਕਿ ਕਰੋੜਾਂ ਲੱਖਾਂ ਲਾਹਨਤਾਂ ਬਣਦੀਆਂ ਨੇ। ਹੁਣ ਸਰੀ ਦੇ ਵਿੱਚ ਜਿਹੜੀ ਗੋਲੀ ਚਲਾਈ ਹੈ, ਇਹ ਏਜੰਸੀਆਂ ਵੱਲੋਂ ਫਾਲਸ ਫਲੈਗ ਆਪਰੇਸ਼ਨ ਹੈ, ਉਹ ਵੀ ਸਿੱਖਾਂ ਦੇ ਖਿਲਾਫ, ਖਾਲਿਸਤਾਨੀਆਂ ਦੇ ਖਿਲਾਫ, ਰੈਫਰੈਂਡਮ ਦੇ ਖਿਲਾਫ, sfj ਦੇ ਖਿਲਾਫ। ਕੋਈ ਇਹਨਾਂ ਧੂਤਿਆਂ ਨੂੰ ਪੁੱਛੇ ਵੀ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਏਜੰਸੀਆਂ ਕੰਮ ਨਹੀਂ ਕਰਦੀਆਂ? ਇੱਥੇ ਇੰਟੈਲੀਜੈਂਸ ਹੈ ਨਹੀਂ? ਅਗਲਿਆਂ ਨੇ ਸਾਰੀ ਘੋਖ ਕਰ ਲੈਣੀ ਹੈ। ਵੱਖਰੀ ਗੱਲ ਹੈ ਆਪਣੀਆਂ ਡੀਲਾਂ ਡੂਲਾਂ ਬਚਾਉਣ ਵਾਸਤੇ ਚੁੱਪ ਰਹਿਣ, ਪਰ ਇੱਕ ਨਿਸ਼ਚੇਵਾਚਕ ਗੱਲ ਤਾਂ ਹੈ ਕਿ ਇਹ ਗੱਲ ਕਿਸੇ ਨੇ ਨਹੀਂ ਮੰਨਣੀ ਕਿ ਇਹ ਕੰਮ ਸਿੱਖਾਂ ਦਾ। ਉਹ ਸਮਾਂ ਹੁਣ ਲੰਘ ਗਿਆ, ਪਰ ਸਾਨੂੰ ਸਿੱਖਾਂ ਨੂੰ ਇਸ ਮਸਲੇ ਦੇ ਉੱਤੇ ਢਿੱਲੇ ਨਹੀਂ ਪੈਣਾ ਚਾਹੀਦਾ, ਅਵੇਸਲੇ ਨਹੀਂ ਰਹਿਣਾ ਚਾਹੀਦਾ। ਹਰ ਬੰਦੇ ਦਾ ਕੰਮ ਹੈ, ਜ਼ਰੂਰੀ ਨਹੀਂ ਤੁਸੀਂ ਮੀਡੀਆ 'ਚ ਹੀ ਬੋਲਣਾ ਹੈ। ਚਾਰ ਮਿੱਤਰ ਦੋਸਤ ਕਿਤੇ ਇਕੱਠੇ ਹੋਏ ਹੋ, ਇਸ ਵਰਤਾਂਤ ਦੇ ਵਿਰੁੱਧ ਗੱਲ ਫੈਲਾਓ ਕਿ ਇਹ ਸਿੱਖਾਂ ਦੇ ਖਿਲਾਫ ਸਾਜ਼ਿਸ਼ ਹੈ। ਜਿਹੜਾ ਕਨਿਸ਼ਕ ਹਵਾਈ ਜਹਾਜ਼ ਇਹਨਾਂ ਨੇ ਸਿੱਟਿਆ ਸੀ, ਜਿਸ ਵਿੱਚ ਤਿੰਨ ਸੌ ਉਨੱਤੀ ਮੁਸਾਫਰ ਮਾਰੇ, ਬਹੁਤੇ ਮਾਰੇ ਵੀ ਸਿੱਖ ਗਏ, ਨਾਮ ਹੀ ਸਿੱਖਾਂ ਦਾ ਲਾਤਾ ਤੇ ਕੰਮ ਕੀਤਾ ਏਜੰਸੀਆਂ ਨੇ। ਕਹਿਣ ਦਾ ਭਾਵ ਕਿ ਭਾਰਤੀ ਏਜੰਸੀਆਂ ਨੇ। ਸਿੱਖਾਂ ਉੱਤੇ ਅੱਤਵਾਦ ਦਾ ਲੇਬਲ ਵੀ ਲੱਗਾ ਰਿਹਾ। ਇੰਨਾ ਕੁਝ ਸਾਹਮਣੇ ਆ ਜਾਣ ਦੇ ਬਾਵਜੂਦ ਇਹ ਅਜੇ ਵੀ ਸਮਝਦੇ ਨੇ ਵੀ ਸ਼ਾਇਦ ਸਾਰਾ ਸੰਸਾਰ ਸੁੱਤਾ ਹੈ। ਹੋਰ ਤਾਂ ਹੋਰ ਤੁਸੀਂ ਗੂਗਲ ਬਾਬੇ ਨੂੰ ਵੀ ਪੁੱਛ ਲਓ ਨਾ ਇਸ ਘਟਨਾ ਬਾਰੇ ਵੀ ਇਹ ਕਿਉਂ ਕਰਵਾਈ ਤੇ ਕਿਸ ਨੇ ਕਰਵਾਈ, ਉਹ ਵੀ ਅੱਗੇ ਇਹੀ ਰਾਏ ਦਿੰਦਾ ਕਿ ਪੂਰੀ ਦੁਨੀਆ ਦੇ ਵਿੱਚ ਦੂਸਰੀਆਂ ਕਮਿਊਨਿਟੀਆਂ ਨੂੰ, ਦੂਸਰੇ ਭਾਈਚਾਰਿਆਂ ਨੂੰ ਬਦਨਾਮ ਕਰਨ ਵਾਸਤੇ ਏਜੰਸੀਆਂ ਇਹੋ ਜਿਹੇ ਕਾਰੇ ਕਰਦੀਆਂ। ਏਜੰਸੀਆਂ ਨੂੰ ਕਰਨ ਦਿਓ ਜੋ ਕਰਦੀਆਂ, ਇਹਨਾਂ ਨੇ ਅਗਾਂਹ ਵੀ ਕਰਨਾ, ਅਜੇ ਕਿਹੜਾ ਇਹਨਾਂ ਨੇ ਹਟ ਜਾਣਾ। ਲੋੜ ਹੈ ਅਸੀਂ ਸਿਰਫ ਜਾਗਰੂਕ ਨਾ ਹੋਈਏ, ਦੂਸਰਿਆਂ ਨੂੰ ਜਾਗਰੂਕ ਕਰਨ ਲਈ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਖੁਦ ਵੀ ਬੋਲੀਏ। ਸਾਹਮਣੇ ਨਹੀਂ ਬੋਲ ਸਕਦੇ, ਲੁੱਕ ਕੇ ਬੋਲ ਲਓ, ਆਸੇ-ਪਾਸੇ ਹੋ ਕੇ ਬੋਲ ਲਓ। ਬੋਲਣ ਦਾ ਮਕਸਦ ਹੈ ਕਿ ਕਿਸੇ ਤਰੀਕੇ ਝੂਠ ਤੋਂ ਖਹਿੜਾ ਛੁੱਟੇ, ਸੱਚ ਦੀ ਜਿੱਤ ਹੋਵੇ, ਸੱਚ ਦੀ ਗੱਲ ਗਾਂਹ ਵਧੇ, ਸੱਚ ਦਾ ਫੈਲਾਅ ਹੋਵੇ, ਭਾਵਨਾ ਇਹ ਹੋਣੀ ਚਾਹੀਦੀ ਹੈ। ਇਸ ਲਈ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਟਿੱਪਣੀਆਂ ਕਰੋ। ਭਾਰਤੀ ਮੀਡੀਆ ਲੱਗਾ ਨਾ ਰਾਤ ਦਿਨ ਅੜਿੰਗਣ ਸਿੱਖਾਂ ਦੇ ਖਿਲਾਫ, ਆਹ ਹੋ ਗਿਆ, ਉਹ ਹੋ ਗਿਆ, ਉਹ ਸ਼ਦਾਈ ਥੋੜ੍ਹੇ ਐਵੇਂ ਬੋਲੀ ਜਾਂਦੇ ਨੇ। ਲਗਾਤਾਰ ਬੋਲਣ ਦੇ ਨਾਲ ਹੌਲੀ ਹੌਲੀ ਲੋਕਾਂ ਦੇ ਉੱਤੇ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਕੱਲ੍ਹ ਐਤਵਾਰ ਹੈ, ਕੱਲ੍ਹ ਦੇ ਐਪੀਸੋਡ ਦੇ ਵਿੱਚ ਮੈਂ ਜਪਜੀ ਸਾਹਿਬ ਜੀ ਦੀ ਸੇਵਾ ਕਰਨੀ, ਰਿਕਾਰਡ ਕਰਕੇ ਚਾੜ੍ਹਨਾ। ਸੰਗਤ ਵਿੱਚੋਂ ਕਿਸੇ ਨੇ ਕਿਹਾ ਸੀਗਾ ਵੀ ਜ਼ਰੂਰ ਕਰਿਓ, ਆਪਾਂ ਉਹਨਾਂ ਨੂੰ ਵਾਅਦਾ ਕੀਤਾ ਕਿ ਜ਼ਰੂਰ ਕਰਾਂਗੇ। ਜੇ ਕੋਈ ਖਾਸ ਖਬਰ ਕੱਲ੍ਹ ਨੂੰ ਹੋਈ ਤਾਂ ਫਿਰ ਦੋ ਐਪੀਸੋਡ ਚੜ੍ਹਾਉਣੇ ਪੈਣਗੇ। ਉਹ ਹੁਣ ਆਪਾਂ ਦੇਖਦੇ ਹਾਂ ਵੀ ਕਿਵੇਂ ਕੱਲ੍ਹ ਨੂੰ ਕੀ ਕਰਨਾ। ਇੱਕ ਵਿਚਾਰ ਹੋਰ ਹੈ, ਉਸ ਸੰਬੰਧੀ ਮੈਂ ਤੁਹਾਡੀ ਰਾਏ ਲੈਣੀ ਹੈ। ਮੈਂ ਚਾਹੁੰਦਾ ਸਿੱਖ ਇਤਿਹਾਸ ਨਾਲ ਸੰਬੰਧਿਤ ਖਾਸ-ਖਾਸ ਐਪੀਸੋਡ ਵੀ ਮੈਂ ਵਿੱਚ ਵਿੱਚ ਚੜ੍ਹਾਵਾਂ, ਜਿਵੇਂ ਹਰੀ ਸਿੰਘ ਨਲੂਏ ਦਾ ਇਤਿਹਾਸ, ਜੱਸਾ ਸਿੰਘ ਆਹਲੂਵਾਲੀਏ ਦਾ ਇਤਿਹਾਸ, ਚੋਣਵੇਂ ਚੋਣਵੇਂ ਜਰਨੈਲਾਂ ਦਾ ਇਤਿਹਾਸ ਲੱਭ ਕੇ ਉਹ ਵੀ ਚੜ੍ਹਾਇਆ ਜਾਵੇ, ਤਾਂ ਕਿ ਸਾਡੀ ਕੌਮ ਨੂੰ ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਉਹ ਸੁਣ ਕੇ ਲਾਹਾ ਲੈ ਸਕਣ। ਤੁਹਾਡੀ ਇਸ ਬਾਰੇ ਕੀ ਰਾਏ, ਉਹ ਤੁਸੀਂ ਜ਼ਰੂਰ ਦੱਸਣੀ। ਕੱਲ੍ਹ ਨੂੰ ਮਿਲਦੇ ਹਾਂ khalistan ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰ ਦੇ ਨਾਲ। ਆਪਣਾ ਖਿਆਲ ਰੱਖਿਓ, ਕੌਮ ਲਈ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।